ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈ ਨਰ ਕਿਆ ਪ੍ਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ। ਭੂਖੈ ਦਾਨ ਨ ਦੀਨਾ, ਕਾਮ ਨ ਬਿਸਰਿਓ, ਕ੍ਰੋਧ ਨ ਬਿਸਰਿਓ, ਲੋਭ ਨ ਛੂਟਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਬਾਟ ਪਾਰ ਕਰ ਮੂਸ ਬਰਾਨੋ, ਪੇਟ ਭਰੇ ਅਪਰਾਧੀ। ਜਿਹ ਪਰਲੋਕ ਜਾਏ ਅਪਕੀਰਤ, ਸੋਈ ਅਬਿਦਿਆ ਸਾਧੀ। ਹਿੰਸਾ ਤੋ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਹਿੰਸਾ ਤੋ ਮਨ ਤੇ ਨਹੀਂ ਛੂਟੀ, ਜੀਅ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕਰ ਰਹੇ ਹੋ। ਕੱਲ ਆਪ ਜੀ ਨੇ ਦੂਸਰੀ ਅਸ਼ਟਪਦੀ ਦੀ ਦੂਸਰੀ ਪੌੜੀ ਦੀ ਕਥਾ ਸਰਵਣ ਕੀਤੀ ਸੀ। ਅੱਜ ਆਓ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੂਸਰੀ ਅਸ਼ਟਪਦੀ ਵਿੱਚ ਤੀਸਰੇ ਸ਼ਬਦ ਤੀਸਰੀ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਛੂਟਤ ਨਹੀਂ ਕੋਟ ਲਖ ਬਾਹੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾ ਰਹੇ ਹਨ, ਛੂਟਤ ਨਹੀਂ ਕੋਟ ਲੱਖ ਬਾਹੀ। ਕਹਿੰਦੇ ਲੱਖਾਂ ਹੀ ਕਰੋੜਾਂ ਬਾਹਾਂ ਹੋਣ, ਲੱਖਾਂ ਹੀ ਕਰੋੜਾਂ ਲਸ਼ਕਰ ਹੋਣ, ਫੌਜਾਂ ਹੋਣ, ਲੱਖਾਂ ਕਰੋੜਾਂ ਕਿੱਲਿਆਂ ਦਾ ਮਾਲਕ ਹੋਵੇ, ਇੰਨੀ ਸੰਪਤੀ ਦਾ ਮਾਲਕ ਹੁੰਦਿਆਂ ਹੋਇਆਂ ਵੀ, ਫੌਜਾਂ ਦਾ ਮਾਲਕ ਹੁੰਦਿਆਂ ਹੋਇਆਂ ਵੀ, ਕਹਿੰਦੇ ਕਿ ਇੰਨੇ ਪੈਸੇ ਤੇ ਧਨਵਾਨ ਵਾਲਾ ਹੁੰਦਾ ਹੋਇਆ ਵੀ ਛੂਟਤ ਨਹੀਂ, ਕਦੇ ਵੀ ਉਹ ਜਮਾਂ ਤੋਂ ਛੁੱਟ ਨਹੀਂ ਸਕਦਾ, ਕਿਉਂਕਿ ਕਾਲ ਦੇ ਹੱਥ ਬਹੁਤ ਲੰਬੇ ਨੇ। ਇਸ ਕਰਕੇ ਸਤਿਗੁਰ ਫਰਮਾਨ ਕਰਦੇ ਹਨ ਕਿ ਛੂਟਤ ਨਹੀਂ ਕੋਟ ਲੱਖ ਬਾਹੀ, ਭਾਵੇਂ ਲੱਖਾਂ ਹੀ ਬਾਹਾਂ ਉਹਦੇ ਵੱਲ ਆ ਜਾਣ, ਪਰ ਜਮਾਂ ਤੋਂ ਛੁੱਟ ਨਹੀਂ ਸਕਦਾ। ਤੇ ਫਿਰ ਕਿਵੇਂ ਛੁੱਟ ਸਕਦਾ, ਇਹ ਸਾਨੂੰ ਦੱਸ ਰਹੇ ਹਨ।
ਨਾਮ ਜਪਤ ਤਹ ਪਾਰ ਪਰਾਹੀ।
ਸਤਿਗੁਰੂ ਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ ਕਿ ਜੇ ਉਹ ਨਾਮ ਜਪੇ, ਤੇ ਜਦੋਂ ਨਾਮ ਜਪੇਗਾ, ਜਿਹੜੇ ਕਰੋੜਾਂ ਕਿੱਲਿਆਂ ਵਾਲੇ ਸੰਪਤੀ ਦਾ ਮਾਲਕ, ਕਰੋੜਾਂ ਲੱਖਾਂ ਬਾਹਾਂ ਦੇ ਉੱਤੇ ਮਾਣ ਕਰਨ ਵਾਲਾ, ਲੱਖਾਂ ਭਰਾਵਾਂ ਵਾਲਾ, ਲੱਖਾਂ ਹੀ ਆਪਣੇ ਰਿਸ਼ਤੇਦਾਰਾਂ ਵਾਲਾ, ਕਹਿੰਦੇ ਕਿ ਉਹ ਵੀ ਫਿਰ ਜਿਵੇਂ ਜਮਾਂ ਤੋਂ ਛੁੱਟ ਨਹੀਂ ਸਕਦਾ, ਪਰ ਨਾਮ ਜਪਤ ਤਹਿ ਪਾਰ ਪਰਾਹੀ। ਪਾਰ ਪਰਾਹੀ ਦਾ ਅਰਥ ਹੈ ਮੁਕਤ ਹੋ ਜਾਣਾ। ਜੇ ਉਹ ਨਾਮ ਜਪੇਗਾ, ਫਿਰ ਉਹ ਜਮਾਂ ਦੇ ਕਾਲ ਤੋਂ ਛੁੱਟ ਵੀ ਸਕਦਾ ਹੈ ਤੇ ਮੁਕਤੀ ਪ੍ਰਾਪਤ ਕਰੇਗਾ।
ਅਨਿਕ ਬਿਗਨ ਜਹ ਆਏ ਸੰਘਾਰੈ।
ਅਨੇਕਾਂ ਹੀ ਵਿਘਨ ਸਾਡੇ ਜੀਵਨ ਦੇ ਵਿੱਚ ਆਉਂਦੇ ਨੇ, ਰੁਕਾਵਟਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡੇ ਜੀਵਨ ਨੂੰ ਖਾਈ ਜਾ ਰਿਹਾ ਹੈ। ਇਸ ਕਰਕੇ ਨਾਸ ਕਰੀ ਜਾ ਰਿਹਾ ਹੈ। ਸੰਘਾਰੇ ਦਾ ਅਰਥ ਹੈ ਨਾਸ ਕਰਨਾ। ਅਨੇਕਾਂ ਹੀ ਵਿਘਨ ਸਾਡੇ ਰਸਤਿਆਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਨਾਮ ਭਜਨ ਬੰਦਗੀ ਕਰਨ ਲੱਗੇ ਰੁਕਾਵਟਾਂ ਆ ਰਹੀਆਂ ਹਨ ਤੇ ਉਹ ਸਾਡੇ ਸਰੀਰ ਨੂੰ ਖਾਈ ਜਾ ਰਹੇ ਨੇ। ਇਸ ਕਰਕੇ ਉਹ ਦੁਖੀ ਕਰ ਰਹੇ ਹਨ। ਤੇ ਪਰ ਜਦੋਂ ਇਹ ਸਾਨੂੰ ਦੁਖੀ ਕਰਦੇ ਹਨ, ਇਹ ਸਾਡੇ ਸਰੀਰ ਨੂੰ ਖਾਈ ਜਾ ਰਹੇ ਨੇ, ਫਿਰ ਉੱਥੇ ਸਾਡੀ ਸਹਾਇਤਾ ਕੌਣ ਕਰੇਗਾ? ਇਸ ਕਰਕੇ ਸਤਿਗੁਰੂ ਅੱਗੇ ਕੀ ਸਮਝਾ ਰਹੇ ਹਨ?
ਹਰ ਕਾ ਨਾਮ ਤਤਕਾਲ ਉਧਾਰੈ।
ਜਦੋਂ ਇਹ ਅਨੇਕ ਵਿਘਨ ਜੇ ਆਏ ਸੰਘਾਰੇ, ਇਹ ਅਨੇਕਾਂ ਹੀ ਵਿਘਨ ਰੁਕਾਵਟਾਂ ਜਿਹੜੇ ਸਾਡੀਆਂ ਸਰੀਰ ਦੇ ਵਿੱਚ ਆਉਂਦੀਆਂ ਨੇ, ਰਸਤੇ ਵਿੱਚ ਆਉਂਦੀਆਂ ਨੇ, ਇਹ ਸਾਡੇ ਸਰੀਰ ਨੂੰ ਨਾਸ ਕਰਨ ਵਾਸਤੇ ਆਉਂਦੀਆਂ ਨੇ। ਤੇ ਜਦੋਂ ਪ੍ਰਾਣੀ ਜਾਣ ਵੀ ਲੱਗਦਾ ਆ ਤੇ ਜਦੋਂ ਕਸ਼ਟ ਆਉਂਦੇ ਆ, ਤੇ ਫਿਰ ਸਤਿਗੁਰੂ ਕਹਿੰਦੇ ਹਰ ਕਾ ਨਾਮ ਤਤਕਾਲ ਉਧਾਰੇ। ਤੇ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਹੀ ਇੱਕ ਨਾਮ ਹੈ ਜਿਹੜਾ ਤਤਕਾਲ, ਤੁਰੰਤ, ਜਲਦੀ ਤੇ ਸਕਿੰਟਾਂ ਤੋਂ ਪਹਿਲਾਂ ਉਹ ਅਕਾਲ ਪੁਰਖ ਵੀ ਪਹੁੰਚਦਾ ਹੈ, ਕਿਉਂਕਿ ਸਤਿਗੁਰੂ ਫਰਮਾਉਂਦੇ ਨੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਉਹ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਜਪਿਆ ਹੀ ਸਾਡੇ ਕੋਲ ਰਹਿੰਦਾ ਹੈ, ਉਹੀ ਸਾਡੀ ਤੁਰੰਤ ਜਲਦੀ ਰੱਖਿਆ ਕਰਦਾ ਹੈ। ਉਧਾਰੇ ਦਾ ਅਰਥ ਹੈ ਉਹ ਸਾਨੂੰ ਬਚਾ ਲੈਂਦਾ ਹੈ।
ਅਨਿਕ ਜੋਨ ਜਨਮੈ ਮਰ ਜਾਮ।
ਅਨੇਕਾਂ ਹੀ ਜੂਨਾਂ ਦੇ ਵਿੱਚ ਜੀਵ ਪਿਆ ਰਹਿੰਦਾ ਹੈ, ਜਿਵੇਂ 84 ਲੱਖ ਜੂਨ ਹੈ। ਸਤਿਗੁਰ ਫਰਮਾਉਂਦੇ ਨੇ 42 ਲੱਖ ਜੀ ਜਲ ਮਹਿ ਹੋਤੇ। 42 ਲੱਖ ਜਿਹੜੀ ਜੂਨ ਆ, ਇਹ ਤੇ ਸਮੁੰਦਰ ਦੇ ਵਿੱਚ, ਜਲ ਦੇ ਵਿੱਚ ਹੈ। ਪਹਿਲਾਂ ਉਹਨਾਂ ਦੇ ਗਰਭ ਦੇ ਵਿੱਚ ਜੰਮਣਾ, ਫਿਰ ਮਰ ਜਾਣਾ, ਫਿਰ ਜਨਮ ਲੈਣਾ, ਫਿਰ ਮਰ ਜਾਣਾ। ਇਸੇ ਤਰ੍ਹਾਂ ਜੋ ਧਰਤੀ ਦੇ ਉੱਤੇ ਜੀਵ ਨੇ, ਖੋਤੇ ਨੇ, ਗਧੇ ਨੇ, ਘੋੜੇ ਨੇ, ਗਾਵਾਂ ਨੇ, ਡੰਗਰ ਨੇ, ਇਸ ਤਰ੍ਹਾਂ ਲੱਖਾਂ ਹੀ ਜੀਵ ਜਿਹੜੇ ਧਰਤੀ ਦੇ ਉੱਤੇ ਵੀ ਨੇ, ਉਹਨਾਂ ਦੇ ਗਰਭ ਵਿੱਚ ਆਉਣਾ, ਫਿਰ ਮਰ ਜਾਣਾ। ਤੇ ਸਤਿਗੁਰ ਕਹਿੰਦੇ ਨੇ ਅਨੇਕ ਜੋਨ ਜਨਮੈ ਮਰ ਜਾਮ, ਅਨੇਕਾਂ ਹੀ ਜੂਨਾਂ ਦੇ ਵਿੱਚ ਜੰਮਦਾ ਤੇ ਮਰਦਾ ਰਹਿੰਦਾ ਹੈ।
ਨਾਮ ਜਪਤ ਪਾਵੈ ਬਿਸਰਾਮ।
ਤੇ ਜੇ ਉਹ ਪ੍ਰਾਣੀ ਇਸ ਜੂਨਾਂ ਤੋਂ ਬਚਣਾ ਚਾਹੁੰਦਾ ਹੈ ਤੇ ਸਤਿਗੁਰੂ ਕਹਿੰਦੇ ਨਾਮ ਜਪਿਆ ਜਾਵੇ। ਫਿਰ ਨਾਮ ਕਿਸ ਦਾ ਜਪਣਾ ਹੈ, ਇਹ ਵੀ ਸਾਨੂੰ ਸਮਝਾਉਂਦੇ ਨੇ, ਕਿਉਂਕਿ ਅੱਜ ਕੱਲ ਆਪਣੇ ਆਪ ਨੂੰ ਅਸੀਂ ਹੋਰ ਹੀ ਡੇਰੇਵਾਦਾਂ ਤੇ ਜਾਣਾ ਸ਼ੁਰੂ ਹੋ ਗਏ। ਪਰ ਇਸ ਤਰ੍ਹਾਂ ਸਾਡੀ ਸਿੱਖੀ ਨੂੰ, ਪ੍ਰਚਾਰ ਨੂੰ ਘਾਟਾ ਪੈ ਰਿਹਾ ਹੈ ਤੇ ਸਾਡੇ ਬੱਚਿਆਂ ਨੂੰ ਵੀ ਘਾਟਾ ਪੈ ਰਿਹਾ ਹੈ। ਅਸੀਂ ਆਪਣੇ ਧਰਮ ਨੂੰ ਛੱਡ ਕੇ ਅਸੀਂ ਮੜੀਆਂ ਮਸਾਣੀਆਂ ਤੇ ਬੁੱਤਾਂ ਨੂੰ ਪੂਜਣ ਲੱਗ ਪਏ, ਜਿਨ੍ਹਾਂ ਬਾਰੇ ਸਤਿਗੁਰੂ ਕਹਿੰਦੇ ਨੇ, ਕੋ ਬੁਤਾਨ ਕੋ ਪੂਜਤ ਹੈ ਪਸ ਕੋ ਮਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸ੍ਰੀ ਭਗਵਾਨ ਅਕਾਲ ਪੁਰਖ ਦਾ ਭੇਦ ਨਹੀਂ ਪਾਇਆ, ਮ੍ਰਿਤਾਂ ਨੂੰ ਤੇ ਬੁੱਤਾਂ ਨੂੰ ਅਸੀਂ ਪੂਜੀ ਜਾ ਰਹੇ ਹਾਂ। ਇਸ ਕਰਕੇ ਕਹਿੰਦੇ ਕਿਸ ਦਾ ਨਾਮ ਜਪਣਾ, ਉਹ ਬੁੱਤਾਂ ਵਾਲਿਆਂ ਨੇ ਤੁਹਾਨੂੰ ਨਾਮ ਨਹੀਂ ਦੱਸਣਾ ਤੇ ਨਾ ਮ੍ਰਿਤਾਂ ਮਸੀਤਾਂ ਵਾਲਿਆਂ ਨੇ ਤੁਹਾਨੂੰ ਨਾਮ ਦੱਸਣਾ ਹੈ। ਕਿਸੇ ਅਸਲੀ ਕਿਤੇ ਮੁਸਲਮਾਨ ਕੋਲ ਜਾਓਗੇ ਤੇ ਉਹ ਆਪ ਨਹੀਂ ਮਸੀਤ ਨੂੰ ਕਦੇ ਮੰਨਦਾ। ਇਸ ਕਰਕੇ ਨਾਮ ਜਪਣਾ ਹੈ ਤੇ ਨਾਮ ਕਿਹੜਾ ਜਪਣਾ ਹੈ? ਸਤਿਗੁਰ ਫਰਮਾਉਂਦੇ ਨੇ, ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਸ ਦਾ ਕੋਈ ਰੂਪ ਨਹੀਂ, ਰੰਗ ਨਹੀਂ, ਕੁਲ ਨਹੀਂ, ਜਾਤ ਨਹੀਂ, ਪਾਤ ਨਹੀਂ, ਜਿਹੜਾ ਪੂਰਨ ਪੂਰ ਰਹਿਆ ਦਿਨ ਰਾਤੀ, ਉਹ ਦਿਨ ਰਾਤ ਵਿੱਚ ਜਿਹੜਾ ਸਮਾਇਆ ਹੋਇਆ ਉਹ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਣਾ ਕਰੋ। ਤੇ ਜਦੋਂ ਫਿਰ ਉਸ ਦਾ ਨਾਮ ਜਪਾਂਗੇ, ਫਿਰ ਕਹਿੰਦੇ ਜੋ ਜੋ ਜਪੇ ਸੋਈ ਵੱਡ ਭਾਗੀ, ਬਹੁੜ ਨਾ ਜੋਨੀ ਆਵਣਾ। ਜਿਹੜਾ ਜਿਹੜਾ ਫਿਰ ਜਪਦਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਆ, ਕਹਿੰਦੇ ਕਿ ਉਹ ਤੇ ਹੈਗਾ ਤੇ ਭਾਗਾਂ ਵਾਲਾ ਹੈ, ਪਰ ਫਿਰ ਜੂਨਾਂ ਵਿੱਚ ਨਹੀਂ ਆਉਂਦੇ, ਬਹੁੜ ਨਾ ਜੋਨੀ ਪਾਵਣਾ। ਤੇ ਇੱਥੇ ਸਤਿਗੁਰ ਕਹਿੰਦੇ ਨਾਮ ਜਪਤ। ਫਿਰ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਾਂਗੇ ਤੇ ਕਹਿੰਦੇ ਨੇ ਪਾਵੇ ਬਿਸਰਾਮ, ਨਾਮ ਜਪਤ ਪਾਵੇ ਬਿਸਰਾਮ। ਫਿਰ ਨਾਮ ਜਪ ਜਪ ਕੇ ਉਸ ਦੀ ਬਿਰਤੀ ਟਿਕ ਜਾਵੇਗੀ ਤੇ ਉਹ ਜੂਨਾਂ ਵਿੱਚ ਨਹੀਂ ਆਵੇਗਾ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਵਿੱਚ ਧਿਆਨ ਟਿਕਿਆ ਰਹੇਗਾ।
ਹਉ ਮੈਲਾ ਮਲ ਕਬਹੁ ਨ ਧੋਵੈ।
ਸਤਿਗੁਰ ਕਹਿੰਦੇ ਨੇ ਹਉ ਦਾ ਅਰਥ ਹੈ ਹਉਮੈ ਹੰਕਾਰ ਵਾਲਾ ਬੰਦਾ। ਹਉ ਮੈਲਾ ਮਲ ਕਬਹੁ ਨਾ ਧੋਵੇ। ਹੰਕਾਰ ਵਾਲੇ ਬੰਦੇ ਦੇ ਉੱਤੇ ਪਾਪਾਂ ਦੀ ਮੈਲ ਚੜ੍ਹੀ ਹੋਈ ਹੈ, ਪਰ ਉਸ ਨੂੰ ਕਦੇ ਵੀ ਧੋਣ ਦਾ ਉਹ ਯਤਨ ਨਹੀਂ ਕਰਦਾ, ਕਿਉਂਕਿ ਹਰ ਕਿਸੇ ਨੂੰ ਉਹਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੀਵਾਂ ਠਹਿਰਾਉਣਾ ਆ। ਹਉਮੈ ਵਾਲੇ ਬੰਦੇ ਨੂੰ ਹੰਕਾਰ ਹੁੰਦਾ ਆ, ਇਸ ਕਰਕੇ ਪਹਿਲਾਂ ਹੀ ਹੰਕਾਰ ਦੀ ਮੈਲ, ਹੰਕਾਰ ਕਰਕੇ ਉਸ ਦੇ ਉੱਤੇ ਪਾਪਾਂ ਦੀ ਮੈਲ ਚੜ੍ਹੀ ਹੋਈ ਹੈ, ਉਸ ਦਾ ਮਨ ਮੈਲਾ ਹੋਇਆ ਪਿਆ ਹੈ। ਪਰ ਉਸ ਹੰਕਾਰ ਦੇ ਵਿੱਚ ਹੋਰ ਆਪਣੇ ਨਾਲ ਦੇ ਹੰਕਾਰੀਆਂ ਨੂੰ ਨਾਲ ਲੈ ਕੇ ਹਰ ਇੱਕ ਨੂੰ ਨੀਵਾਂ ਠਹਿਰਾਉਣਾ, ਜਿੱਤਣ ਦੀ ਕੋਸ਼ਿਸ਼ ਕਰਨੀ, ਹੋਰ ਆਪਣੇ ਪਾਪਾਂ ਦੀ ਮੈਲ ਉੱਪਰ ਚਾੜ੍ਹਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਮਲ ਕਬਹੂ ਨਾ ਧੋਵੇ, ਉਹ ਆਪਣੀ ਮੈਲ ਨੂੰ ਧੋਣ ਦਾ ਕਦੇ ਯਤਨ ਨਹੀਂ ਕਰਦਾ। ਪਰ ਸਤਿਗੁਰ ਕਹਿੰਦੇ ਜਿਹੜੇ ਹਉਮੈ, ਹਉ ਮੈਲਾ ਹੰਕਾਰ ਦਾ ਹੋਇਆ ਮੈਲਾ, ਕਹਿੰਦੇ ਕਿ ਇਹਨਾਂ ਹੀ ਬਾਰੇ ਸਤਿਗੁਰੂ ਕਹਿੰਦੇ ਨੇ ਕਿ ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮਦੇਉ ਮੁਖ ਲਾਇਆ। ਇਹਨਾਂ ਨੂੰ ਸਤਿਗੁਰੂ ਅਕਾਲ ਪੁਰਖ ਨੇ ਪਿੱਠ ਕਰ ਦਿੱਤੀ ਤੇ ਨਾਮਦੇਵ ਵਰਗੇ ਭਗਤਾਂ ਨੂੰ ਸਤਿਗੁਰਾਂ ਨੇ ਆਪ ਮੁਖ ਲਾਇਆ ਤੇ ਸਤਿਗੁਰਾਂ ਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਜਿਵੇਂ ਕਹਿੰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਤੇ ਸਤਿਗੁਰ ਨਦਰ ਕਰਦੇ ਨੇ ਫਿਰ ਤਾਂ ਲੱਖਾਂ ਖੁਸ਼ੀਆਂ ਬਖਸ਼ ਦਿੰਦੇ ਨੇ, ਤੇ ਜੇ ਸਤਿਗੁਰ ਨਦਰ ਨਾ ਕਰਨ, ਪਿੱਠ ਦੇ ਦੇਣ, ਤੇ ਫਿਰ ਕਹਿੰਦੇ ਨੇ ਨਦਰੋ ਪੱਠੀ ਜੇ ਕਰੇ ਸੁਲਤਾਨੋ ਘਾਹੋਂ ਕਰਾਈਂਦਾ। ਇਸ ਕਰਕੇ ਕਹਿੰਦੇ ਹਉ ਮੈਲਾ ਮਲ ਕਬਹੂ ਨਾ ਧੋਵਈ। ਹੰਕਾਰ ਦਾ ਮੈਲਾ ਹੋਇਆ ਬੰਦਾ ਆਪਣੀ ਮੈਲ ਧੋਣ ਦਾ ਕਦੇ ਵੀ ਯਤਨ ਨਹੀਂ ਕਰਦਾ ਤੇ ਉਹਨੂੰ ਸਤਿਗੁਰ ਹਰ ਵਕਤ ਪਿੱਠ ਦੇ ਕੇ ਰੱਖਦੇ ਹਨ। ਪਰ ਸਤਿਗੁਰ ਅੱਗੇ ਕੀ ਫਰਮਾਉਂਦੇ ਨੇ, ਆਓ ਸਰਵਣ ਕਰੀਏ ਜੀ।
ਹਰ ਕਾ ਨਾਮ ਕੋਟ ਪਾਪ ਖੋਵੈ।
ਪਰ ਉਹ ਹੰਕਾਰ ਆਪਣੇ ਨੂੰ ਛੱਡ ਕੇ, ਆਪਣੇ ਪਾਪਾ ਜਿਹੜੀ ਮੈਲ ਮਨ ਉੱਤੇ ਚੜ੍ਹੀ ਆ ਹੰਕਾਰ ਕਰਕੇ, ਉਸ ਨੂੰ ਧੋਣ ਦਾ ਜੇ ਯਤਨ ਕਰੇ, ਹਰ ਕਾ ਨਾਮ, ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜੇ ਜਪੇ, ਤੇ ਸਤਿਗੁਰੂ ਕਹਿੰਦੇ ਕੋਟ ਪਾਪ ਖੋਵੇ। ਇਹ ਕਰੋੜਾਂ ਹੀ ਜਿਹੜੇ ਪਾਪ ਕੀਤੇ ਅਸੀਂ ਹੰਕਾਰ ਦੇ ਵਿੱਚ ਰਹਿ ਕੇ, ਮਨ ਦੇ ਉੱਤੇ ਮੈਲ ਚਾੜ੍ਹੀ ਹੋਈ ਆ, ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਉਹ ਕੋਟ ਪਾਪ, ਕਰੋੜਾਂ ਪਾਪਾਂ ਦਾ ਨਾਸ਼ ਕਰ ਦੇਵੇਗਾ।
ਐਸਾ ਨਾਮ ਜਪਹੁ ਮਨ ਰੰਗ।
ਤੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦੇਵੇਗਾ, ਤੇ ਸਤਿਗੁਰੂ ਕਹਿੰਦੇ ਐਸੇ ਨਾਮ ਨੂੰ ਜ਼ਰੂਰ ਜਪਣਾ ਚਾਹੀਦਾ। ਇਸ ਤਰ੍ਹਾਂ ਜਪੋ ਮਨ ਰੰਗ, ਵੀ ਉਸ ਦੇ ਰੰਗ ਦੇ ਵਿੱਚ ਰੰਗੇ ਜਾਓ, ਉਸ ਦੇ ਪਿਆਰ ਦੇ ਵਿੱਚ ਰੰਗੇ ਜਾਓ। ਐਸਾ ਨਾਮ ਜਪਹੁ ਮਨ ਰੰਗ, ਐਸੇ ਅਕਾਲ ਪੁਰਖ ਦੇ ਨਾਮ ਨੂੰ ਰੋਜ਼ ਹੀ ਜਪਣਾ ਕਰੋ।
ਨਾਨਕ ਪਾਈਐ ਸਾਧ ਕੈ ਸੰਗ।
ਸਤਿਗੁਰੂ ਗੁਰੂ ਗਰੀਬ ਨਵਾਜ ਕਹਿੰਦੇ ਨੇ ਤੇ ਇਹ ਨਾਮ ਕਿੱਥੋਂ ਪ੍ਰਾਪਤ ਹੁੰਦਾ ਹੈ? ਇਹ ਨਾਮ ਹੁੰਦਾ ਹੈ ਸਤ ਸੰਗਤ ਦੀਆਂ ਘੜੀਆਂ ਵਿੱਚੋਂ ਪ੍ਰਾਪਤ ਹੈ। ਇਹ ਨਾਮ ਅਕਾਲ ਪੁਰਖ ਦਾ ਨਾਮ ਜਪਣ ਨੂੰ ਵੀ ਜੀ ਉਦੋਂ ਕਰਦਾ ਜਦੋਂ ਅਸੀਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੀਏ, ਸਾਧੂ ਸੰਤਾਂ ਗੁਰਸਿੱਖਾਂ ਦੀ ਸੰਗਤ ਕਰੀਏ, ਗੁਰੂ ਦੀਆਂ ਸਾਖੀਆਂ, ਗੁਰੂ ਦੇ ਮੁਖ ਵਿੱਚੋਂ ਬੋਲੀ ਹੋਈ ਬਾਣੀ ਦੇ ਅਰਥ ਸਰਵਣ ਕਰੀਏ, ਜਿਸ ਤਰ੍ਹਾਂ ਤੁਸੀਂ ਆਪ ਹੁਣ ਕਥਾ ਸਰਵਣ ਕਰ ਰਹੇ ਹੋ। ਫਿਰ ਕਹਿੰਦੇ ਇਹ ਨਾਮ ਸਾਨੂੰ ਅਕਾਲ ਪੁਰਖ ਦਾ ਪ੍ਰਾਪਤ ਹੁੰਦਾ ਆ ਤੇ ਇਸੇ ਤਰ੍ਹਾਂ ਹੀ ਉਹ ਨਾਮ ਜਪਣ ਨੂੰ ਫਿਰ ਸਾਡਾ ਵੀ ਜੀ ਕਰਦਾ। ਸਤਿਗੁਰੂ ਗੁਰੂ ਗਰੀਬ ਨਵਾਜ ਕਿਰਪਾ ਕਰਨ। ਖਾਲਸਾ ਜੀ, ਆਪ ਜੀ ਨੇ ਦੂਸਰੀ ਅਸ਼ਟਪਦੀ ਦਾ ਤੀਸਰਾ ਸ਼ਬਦ, ਤੀਸਰੀ ਪੌੜੀ ਅੱਜ ਸਰਵਣ ਕੀਤੀ ਆ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਚੌਥੀ ਪੌੜੀ ਦੀ ਕਥਾ ਹੋਵੇਗੀ, ਦੂਸਰੀ ਅਸ਼ਟਪਦੀ ਦੀ ਚੌਥੀ ਪੌੜੀ ਦੀ ਕਥਾ ਹੋਵੇਗੀ। ਇਸੇ ਤਰ੍ਹਾਂ ਹੀ ਆਪ ਸਮੂਹ ਸੰਗਤਾਂ ਨੇ ਜੁੜਦੇ ਰਹਿਣਾ ਹੈ ਜੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਤੇ ਇਹ ਵੀਡੀਓ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਜਿਹੜਾ ਗੁਰਬਾਣੀ ਦੇ ਨਾਲ ਪ੍ਰੇਮ ਪਿਆਰ ਕਰਦਾ, ਉਸ ਨੂੰ ਵੀ ਸ਼ੇਅਰ ਕਰਕੇ ਤੁਸੀਂ ਉਹਨਾਂ ਨੂੰ ਵੀ ਅੱਗੇ ਵੀ ਭੇਜ ਸਕਦੇ ਹੋ, ਕਿਉਂਕਿ YouTube channel ਤੇ ਵੀ ਅਸੀਂ ਰੋਜ਼ ਹੀ ਅਪਲੋਡ ਇਹ ਵੀਡੀਓ ਕਰੀਦੀ ਹੈ। ਲੜੀਵਾਰ ਕਥਾ ਭਾਈ, ਇਹ ਲੜੀਵਾਰ ਇਹ ਕਥਾ ਚੱਲ ਰਹੀ ਆ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।